ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕੀ ਹਾਲ ਚਾਲ ਆ, ਤੁਸੀਂ ਸਾਰੇ ਦੱਸਿਓ। ਅੱਜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਬਣ ਲੱਗਾ ਅੱਜ?
ਇਹ ਮੰਮੀ ਜੀ ਕੁਛ ਨਹੀਂ।
ਅੱਜ ਰੂਪ ਦੀ ਬਹੁਤ ਜ਼ਿਆਦਾ ਸ਼ਾਮਤ ਆਉਣੀ ਆ, ਹਨਾ? ਆਉਣੀ ਆ ਨਾ?
ਨਹੀਂ।
ਅੱਜ ਜਿਹੜੀ ਵੀਡੀਓ ਬਣਨੀ ਆ ਉਹਦੇ ਵਿੱਚ ਅੱਜ ਰੂਪ ਨਾਲ ਜੋ ਹੋਣਾ ਉਹ ਤੁਸੀਂ ਸਾਰੇ ਵੇਖ ਲਿਓ ਹੁਣ ਵੀਡੀਓ ਦੇ ਵਿੱਚ ਹੀ। ਤੇ ਅੱਜ ਕਰਤਾ ਮਨਜੋਤ ਨੇ ਵਲੌਗ ਦੀ ਸਟਾਰਟਿੰਗ।
ਤੁਸੀਂ ਦੱਸਿਓ ਜੇ ਆ ਜੇ ਮਤਲਬ ਆ ਮੰਮੀ ਮੈਨੂੰ ਜ਼ਿਆਦਾ ਕੁੱਟਦੀ ਆ, ਕਮੈਂਟ 'ਚ ਦੱਸਿਓ।
ਅੱਛਾ, ਬੜੀ ਚਲਾਕ ਵਾ ਇਹ, ਕੁੱਟ ਖਾਣ ਵਾਲੀ ਹੈ ਨਹੀਂ ਜੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ। ਇਹ ਤੇ ਕੁੱਟ ਕਰਕੇ ਬਣਾ ਕਿਸੇ ਨੂੰ ਮਾਰ ਕੇ ਬਣਾ ਬਖਸ਼ੇ ਵੀ, ਐਡੀ ਚਲਾਕ ਵਾ ਇਹ। ਇਹ ਕੁੱਟ ਖਾਣ ਵਾਲੀ ਨੀ ਗੀ ਹੈਗੀ। ਬਸ ਗੱਲ ਇਹ ਆ ਵੀ ਵੀਡੀਓ ਦੇ ਵਿੱਚ ਥੋੜੀ ਜਿਹੀ ਭੋਲੀ ਬਣਦੀ ਉਸ ਤਰ੍ਹਾਂ। ਆ ਵੇਖ ਲੋ, ਇਹ ਇੰਨੀ ਭੋਲੀ ਹੈ ਨਹੀਂ ਜਿੰਨੀ ਵੀਡੀਓ ਦੇ ਵਿੱਚ ਲੱਗਦੀ ਆ।
ਮੰਮੀ ਮੈਂ ਭੋਲੀ ਆ।
ਕਿੱਧਰੋਂ?
ਭੋਲੀ ਆ।
ਚਲੋ ਠੀਕ ਆ, ਫਿਰ ਅਸੀਂ ਵੀਡੀਓ ਦੀ ਸਟਾਰਟ ਕਰ ਲਈਏ, ਫਿਰ ਸਟਾਰਟਿੰਗ ਕਰ ਲਈਏ, ਫਿਰ ਗਾਂਹ ਗਾਂਹ ਮਿਲਦੇ ਆ।
ਆ ਵੇਖੋ, ਹੁਣ ਸਾਡੇ ਮੰਮਾ ਗੰਢੇ ਕੱਟਣ ਲੱਗੇ ਆ। ਮੰਮਾ ਜੀ, ਅੱਜ ਕਿਹੜੀ ਸਬਜ਼ੀ ਬਣਾਉਣੀ?
ਅੱਜ ਬਣਾਉਣੇ ਆ ਬੇਤਾਊ। ਕੀ ਬਣਾਉਣੇ ਆ?
ਬੇਟਾ ਸਵਾਦ ਬਣੇ।
ਮੈਂ ਕਿਹਾ ਵੀ ਫੁੱਲ ਸਮਾਦ ਆਲੂ, ਟਮਾਟਰ, ਗੰਢੇ।
ਮੰਮੀ ਜੀ, ਆ ਕੀ ਲਿਖਿਆ ਵਾ?
ਹਾਂਜੀ, ਇਹ ਕੋਲ ਨਹੀਂ ਲਿਖਿਆ ਹਜੇ। ਚੱਲ ਪਰਾਂ ਹੋਗਾ ਬਣਾਈਆਂ। ਚੱਲ ਆਮਜੋਤ ਸਟਾਰਟ ਕਰੀਏ ਪੁੱਤ। ਹੱਸਣ ਲੱਗ ਪਈ।
ਚੱਲ ਚੱਲ, ਦਵਾ ਦੋ ਭੱਜ।
ਏਦਾਂ ਥੋੜੀ ਭੱਜਣਾ ਆਏਗਾ, ਏਦਾਂ ਥੋੜੀ ਭੱਜਣਾ ਆਏਗਾ ਰੂਪ। ਇੱਧਰ ਆ, ਮੈਂ ਤੈਨੂੰ ਦੱਸਾਂ, ਤੂੰ ਹੌਲੀ ਜਿਹੀ ਇੱਥੇ ਹੋਣਾ, ਮੈਂ ਇੱਥੇ ਤੈਨੂੰ ਫੜ ਲੈਣਾ ਵਾ।
ਕਿੱਦਾਂ? ਤੇ ਮੈਂ ਭੱਜ ਜਾਣਾ।
ਆਹ ਵੇਖ ਲੋ, ਆਹ ਵੇਖ ਲੋ, ਜਿਹੜੇ ਆਂਦੇ ਆ ਰੂਪ ਤੇ ਅਤਿਆਚਾਰ ਹੋਣ ਡਿਆ, ਰੂਪ ਮੇਰੇ ਤੇ ਅਤਿਆਚਾਰ ਕਰਨ ਡਈ ਆ।
ਵੀਡੀਓ ਕਿੰਨੀ ਕਦੋਂ ਹੁੰਦੀ?
ਰੂਪ ਸੀਰੀਅਸ ਹੋ ਕੇ ਬਣਾ। ਫਿਰ ਅੱਜ ਕਿੱਥੇ ਜਾਣਾ ਵਾ?
ਭੂਈ ਪਿੰਡ।
ਵਾਂਡਾ ਵਿਖਾ ਕੇ ਲਿਆਉਣਾ ਅੱਜ।
ਚਲੋ ਠੀਕ ਆ, ਬਣਾ ਲਓ।
ਜਲਦੀ, ਜਿੰਨੀ ਜਲਦੀ ਕੰਮ ਖਤਮ ਕਰੋ ਕਰੋਗੇ ਓਨੀ ਜਲਦੀ ਵਾਂਡਾ ਵੇਖਿਆ ਜਾਊਗਾ।
ਹਾਂਜੀ,
ਉੱਥੇ ਆਉਣਾ ਵਾ ਅਨੰਦਪੁਰ ਸਾਹਿਬ ਵਾਲੇ ਬਾਬਾ ਜੀ ਨੇ, ਤੇ ਉਹਨਾਂ ਦੇ ਜਿਹੜੀ ਮੇਰੀ ਨਨਾਣ ਵਾ ਤੇ ਉਹਨਾਂ ਦੇ ਘਰ ਉਹਨਾਂ ਦਾ ਰਾਤ ਦਾ ਗੱਫਾ ਪਾਣੀ ਹੁੰਦਾ ਵਾ, ਤੇ ਇਸ ਟਾਈਮ ਸਾਰੀਆਂ ਤਿਆਰੀਆਂ ਚੱਲਣ ਡਈਆਂ ਵਾ।
ਓਕੇ।
ਤੇ ਆਪਾਂ ਵੀ ਆਪਾਂ ਵੀ ਜਾਵਾਂਗੇ, ਉਹਨਾਂ ਦਾ ਦਰਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ।
ਤੇ ਉੱਥੇ ਮਜ਼ਾ ਹੀ ਬੜਾ ਆਉਂਦਾ ਹੁੰਦਾ ਵਾ। ਤੇ ਤੁਹਾਨੂੰ ਵੀ ਦਰਸ਼ਨ
ਤੇ ਚਲੋ ਰੂਪ ਜਲਦੀ ਕਰੀਏ,
ਚਲੋ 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 ਚਲੋ।
ਚਲੋ ਚਲੋ ਸੋਈ ਲੱਗੇ ਕਰਨ ਸਟਾਰਟਿੰਗ।
ਲੋ ਗਾਇਸ, ਚੁੱਪ ਚੁੱਪ ਚੁੱਪ। ਮੰਮੀ ਕੋ ਆਪਣੀ ਬੇਟੀ ਕੋ ਅੰਦਰ ਆਟ ਠੀਕ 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 ਠੀਕ। ਆ
ਬਸ ਬਸ ਬਸ,
ਹਾਂਜੀ, ਮੈਂ ਤਾਂ ਵਲੌਗ ਪੂਰੇ
ਆ
ਨਾ
ਵਲੌਗ ਦੇ ਵਿੱਚ ਹੁੰਦੀ ਆ।
ਆ
ਨੋ ਰੁਕ ਜਾ ਪੁੱਤ। ਆਹ ਵੇਖ ਲਓ ਜੀ, ਇਹਨੂੰ ਕਿੰਨੇ ਕੀ ਬੰਨਣਾ ਵਾ।
ਆਹ ਤੇ ਦੂਜਾ ਕਰ ਲਿਆ ਛੱਡੇ।
ਨਹੀਂ, ਵੀਡੀਓ ਬਣਾਉਣੀ ਆ ਜੇ ਰੂਪ। ਆਹ ਵੇਖ ਲਓ, ਆਹ ਵੇਖ ਲਓ, ਸਾਰੇ ਗਵਾਹ ਵਾ ਸਾਰੇ।
ਨਹੀਂ ਮੰਮੀ, ਮੈਂ ਚਾਰ ਹੂੰ ਹੂੰ ਹੂੰ।
ਚੱਲ ਚੱਲ ਬਾ, ਆਹ ਵੇਖ ਲਓ, ਹੁਣ ਸਾਰੇ ਜਾਣੇ ਕਹਿੰਦੇ ਅੱਜ ਅਸੀਂ ਵਲੌਗ ਤਾਈਓ ਬਣਾਉਣ ਡਏ ਆ।
ਆ ਵੇਖ ਲਓ, ਮੰਮੀ ਨੇ ਮੇਰੇ ਵਾਲ ਪੁੱਟੇ ਵੇਖੇ, ਉਹ ਚ ਫਿਰ ਅਸਲ ਚ ਨਹੀਂ ਮਾਰੀਆਂ ਸੀ, ਐਂ ਜੱਜ ਕੀਤਾ ਸੀ।
ਉਹ ਕਿੱਦਾਂ ਮਾਰੀਆਂ ਸੀ ਉਹ ਤਾੜੀਆਂ, ਗਿੱਧਾ ਪਾਇਆ ਅੰਦਰ ਗਿੱਧਾ।
ਯਾ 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 ਯਾ।
ਤੇ ਜੇ ਵੇਲਾ ਹੀ ਆ ਵਲੌਗ ਇਸ ਕਰਕੇ ਬਣਾਇਆ ਵੀ ਸਾਰੇ ਜਾਣੇ ਕਹਿੰਦੇ ਰੂਪ ਤੇ ਬੜਾ ਤਸੱਦਦ ਹੋਣ ਡਿਆ ਵਾ, ਤੇ ਉਹ ਆਪਾਂ ਏ ਪਰ ਮਾਈਕ ਵਿੱਚ। ਤੇ ਇਹ ਸਿਰਫ ਇੱਕ ਵੀਡੀਓ ਵਾ, ਇਹ ਸਿਰਫ ਇੱਕ ਐਕਟਿੰਗ ਆ, ਇਹੋ ਜਿਹਾ ਕੁਝ ਨਹੀਂ ਹੋਣ ਡਿਆ।
ਤੇ ਖਾਸ ਕਰ ਸਾਡੀ ਨਾਨੀ ਨੂੰ।
ਆ ਨਾਨੀ,
ਨਾਨੀ ਆਂਦੀ ਮੇਰੀ ਕੁੜੀ ਨੂੰ ਕੀ ਕੱਢ ਦੇ, ਮੈਂ ਇੱਥੇ ਲਾਉਣੀ ਕੁੜੀ।
ਨਾਨੀ ਇਹਨਾਂ ਦੇ ਮੈਂ ਜਦੋਂ ਵੀਡੀਓ ਬਣਾਉਂਦੀ ਆ, ਪਾਉਂਦੀ ਆ, ਉਹ ਹਰ ਵਾਰੀ ਨਾਨੀ ਨਾਨੂ ਕਹਿਣਗੇ ਕੁੜੀ ਵਿਚਾਰੀ ਤੇ ਇੰਨਾ ਜੁਰਮ ਨਾ ਕਰਿਆ ਕਰ। ਇੰਨਾ ਮੈਂ ਕਿਹਾ ਕੁੜੀ ਤੇ ਮੈਂ ਨੀ ਜੁਰਮ ਕਰਦੀ, ਕੁੜੀ ਸਾਡੇ ਤੇ ਜੁਰਮ ਕਰਦੀ ਆ।
ਆਹ ਵੇਖੋ, ਤੁਸੀਂ ਬਣਾਇਆ ਸੀ ਪਹਿਲਾਂ ਦੋ ਵਾਰੀ ਦਾ ਸੀਨ ਕੱਟ ਕੇ ਆ, ਫੇਰ ਜਾ ਕੇ ਹੋਇਆ ਹੀ ਸਹੀ।
ਤੇ ਇਹ ਜਿਹੜੀ ਆ, ਇਹ ਸਿਰਫ ਇੱਕ ਐਕਟ ਵਾ, ਇਹੋ ਜਿਹਾ ਕੁਝ ਨਹੀਂ ਹੈਗਾ ਕਿ ਅਸੀਂ ਇਹਨੂੰ ਮਾਰਦੇ ਮਾਰਦੇ ਤੈਨੂੰ।
ਹਾਂ,
ਹਾਏ, ਏਡੀ ਝੂਠੀ ਆ।
ਨਹੀਂ, ਵੀਡੀਓ ਤੁਸੀਂ ਮਾਰਦੇ ਆ।
ਵੀਡੀਓ 'ਚ ਹੀ ਮਾਰਦੇ, ਓਦਾਂ ਤਾਂ ਨਹੀਂ ਮਾਰਦੇ।
ਹਾਂ ਹਾਂ ਹਾਂ।
ਤੇ ਉਹ ਵੀਡੀਓ 'ਚ ਵੀ ਕਿਹੜਾ ਤੂੰ ਅਸੀਂ ਮਾਰਤਾ।
ਹਾਂ, ਚਲੋ ਠੀਕ ਆ।
ਅਮ ਬਮ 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 ਬਮ। ਨਹੀਂ ਮੰਮੀ, ਅਸਲੀ ਉਦੋਂ ਜਦੋਂ ਵੇਲਾ ਉਹ ਕੀ ਕਹਿੰਦੇ ਆ ਕੋਟ ਮੂੰਗਲਾ ਜਿਹਾ ਮਾਰਿਆ ਸੀ,
ਮੂੰਗਲਾ।
ਹਾਂ,
ਜਦੋਂ ਚਪੇੜ ਮਾਰੀ ਸੀ ਕੱਸ ਕੇ, ਉਹ
ਉਹ ਤਾਂ ਹੋਰ ਉਹ ਇੱਕ ਐਕਟਿੰਗ ਸੀਗੀ।
ਉਹ ਉਹ ਹੌਲੀ ਨਹੀਂ, ਉਹ ਇੰਜ ਕਰਕੇ ਵੱਜੀ ਸੀ ਤੇ ਨਾਲ ਹੀ ਲਾਸ਼ਾਂ ਪੈ ਗਈਆਂ ਸੀ।
ਚੱਲ ਚਲੋ ਠੀਕ ਆ, ਬਹੁ ਫਿਰ
ਬਹਿ ਗਈ
ਬਹੁ, ਚਲੋ ਚਲੋ ਬਣਾਈਏ।
ਮੇਰੇ ਹੱਥ।
ਆ ਦੱਸਿਓ ਸਰ ਜਣੇ ਇਹ ਕੀ ਆ?
ਵੇਖ ਲੈ, ਮੈਂ ਖੋਲ ਕੇ ਵੀ ਆ ਗਈ, ਖੋਲ ਕੇ ਵੀ ਆ ਗਈ। ਟਨ ਟਨ ਟਨ।
ਹਾਂਜੀ, ਤੁਸੀਂ ਦੱਸਿਆ ਮੈਂ ਕਿਸ ਤਰ੍ਹਾਂ ਦੀ ਵੀਡੀਓ ਬਣਾਉਣਾ ਵਾ, ਤੇ ਅੱਜ ਮੈਂ ਵਲੌਗ ਵਿੱਚ ਹਾਲੇ ਤਾਂ ਕਰਕੇ ਪਹਿਲੀ ਵਾਰ ਆਇਆ ਕਿਉਂਕਿ ਮੈਂ ਹੁਣ ਵਲੌਗ ਬਣਾਉਣਾ ਵਾ ਤੇ ਮੈਂ ਹੀ ਵੀਡੀਓ ਬਣਾਉਣਾ ਵਾ।
ਆ ਇਹਨੂੰ ਪਰਾਂ ਕਰੋ। ਚਲੋ ਚਲੋ।
ਤੇ ਤੁਸੀਂ ਦੱਸੋ ਮੈਂ ਕਿਸ ਤਰ੍ਹਾਂ ਦੀ ਵੀਡੀਓ ਬਣਾਉਣਾ ਵਾ।
ਇਹ ਸਾਰੀ ਜ਼ਿੰਮੇਵਾਰੀ ਮਨਜੋਤ ਮਨਜੋਤ ਨੂੰ ਦਿੱਤੀ ਆ।
ਕੁਮ
ਤੇ ਉਹ ਕੀ ਆ ਸਾਡੀਆਂ ਦੋ, ਇੱਕ ਦਾ ਨਾਂ ਕੀ ਰੱਖਿਆ ਰੂਪ ਨੇ?
ਜੈਸਮੀਨ।
ਇੱਕ ਦਾ ਨਾਂ ਕੀ ਆ?
ਇਹਦਾ ਨਾਮ ਗੁਲਾਬੋ।
ਇਹਨੂੰ ਥਾਂ ਸੁੱਟ। ਆ ਸਰ ਜਾਣੇ ਦੱਸਿਓ ਇਹ ਕੀ ਆ?
ਮੰਮੀ, ਮੰਮੀ,
ਧਨੀਆ ਵਾ ਕਿ ਕੀ ਆ? ਧਨੀਆ ਵਾ।
ਪਤਾ ਵਾ ਸਾਨੂੰ ਤੇ ਪਤਾ ਵਾ, ਮੈਂ ਪੁੱਛਣੀ ਵੀ ਜਿਹੜੇ ਵੇਂਦੇ ਉਹਨਾਂ ਨੂੰ ਪਤਾ ਵਾ।
ਮੰਮੀ, ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ ਹਾਂ,
ਮੰਮੀ ਜੀ, ਵੇਖ ਲਓ ਮੈਨੂੰ ਤੁਸੀਂ ਬੰਨਿਆ ਮੈਂ ਸਵੇਰੇ ਖੁੱਲ ਕੇ ਗਿਆ।
ਚੱਲ ਠੀਕ ਆ, ਵੀਡੀਓ ਕਰੀਏ ਸਟਾਰਟ।
ਬੰਮ ਗੋਗੋ ਬੰਮ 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 ਬੰਮ। ਮੰਮੀ ਜੀ ਹੋ ਗਏ ਤਿਆਰ?
ਹੋ ਗਏ, ਹੋ ਗਏ, ਤੁਸੀਂ ਹੋ ਗਏ ਜੇ?
ਹਮ ਹਾਂਜੀ।
ਅੱਛਾ, ਪਾਪਾ ਜੀ ਨੂੰ ਮਿਲਾ ਦਿਓ।
ਇੱਧਰ ਆ ਵੇਖੋ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ ਹੋ ਹੀ ਗਈ ਹਾਂ ਤਿਆਰ।
ਅੱਜ ਅਸੀਂ ਚੱਲੇ ਆਂ ਗੁਰਨੂਰ ਦੀ ਭੂਈ ਕੋ।
ਗੰਦੀ ਜੀ ਜਿਹੜੀ ਭੂਈ ਆ ਇਹਦੀ।
ਤੇ
ਮੰਮੀ।
ਉਹ ਭੂਈ ਸਭ ਤੋਂ ਗੰਦੀ ਆ।
ਨਹੀਂ ਹੈਗੀ।
ਨਹੀਂ ਲਿਆ ਕਰ ਇਹਨੂੰ, ਛੱਡ ਦੇ ਨਾ। ਹਾਂ, ਹੁਣ ਦੱਸ, ਉਹ ਗੰਦੀ ਭੂਈ ਆ ਨਾ?
ਨਾ।
ਸਾਰਿਆਂ ਨਾਲੋਂ ਜ਼ਿਆਦਾ ਗੰਦੀ।
ਨਾ।
ਉਹ ਪਾਪਾ ਪਾ- ਪਾਪਾ ਨੂੰ ਪੁੱਛ ਕੇ ਆ।
ਪਾਪਾ ਨਹੀਂ ਹੈ ਨਾ।
ਗੰਦੀ।
ਨਹੀਂ ਨਹੀਂ ਹੈ।
ਚੱਲ।
ਚਲੋ ਫੇਰ ਚੱਲੀਏ।
ਮੰਮੀ ਜੀ, ਤਿਆਰ ਹੋ ਜਾਓ।
ਚੱਲ ਆ ਜਾਓ, ਆ ਜਾਓ।
ਮੰਮੀ ਜੀ, ਤੁਸੀਂ ਤਿਆਰ ਨਹੀਂ ਹੋਏ, ਤੁਸੀਂ ਛੇਤੀ ਤਿਆਰ ਹੋ ਤੁਹਾਨੂੰ ਤਾਂ ਟਾਈਮ ਹੈ।
ਚਲੋ ਚਲੋ, ਮੈਂ ਤਿਆਰ ਹਾਂ, ਚਲੋ ਚਲੋ।
ਵੀ ਜੀ, ਵੀਰ ਜੀ ਕਿੱਥੇ ਆ?
ਹਾਂਜੀ। ਵੀਰ ਜੀ ਬਾਹਰ ਹੋਣੇ ਆ।
ਵੀਰ ਜੀ ਤਿਆਰ ਨਹੀਂ ਹੋਏ।
ਚਲੋ ਚਲੋ, ਪਾਪਾ ਜੀ ਕਿੰਨੂੰ ਪੁੱਛੋ ਵੀ ਵਾਚ ਲਾਉਣੀ ਉਹਨਾਂ ਨੇ।
ਮੈਂ ਲਾ ਲਾਂ, ਮੈਂ ਲਾ ਲਾਂ ਕੈਨੇਡਾ ਵਾਲੀ।
ਹੈਂ? ਚੁੱਪ ਕਰਕੇ ਆ ਜਾਓ, ਚਾਰਜ ਹੋਣ ਵਾਲੀ ਆ। ਹਾਂਜੀ, ਹੋ ਗਏ ਤਿਆਰ?
ਹਾਂਜੀ।
ਹੁਣ ਆਪਾਂ ਚੱਲੇ ਆ। ਆਪਾਂ ਤੁਹਾਨੂੰ ਹੁਣ ਉੱਥੇ ਜਾ ਕੇ ਬਾਬਾ ਜੀ ਦੇ ਦਰਸ਼ਨ
ਚਲੋ ਚਲੋ ਫਿਰ। ਚਲੋ ਚਲੋ, ਮੋਟਰ ਬੰਦ ਕਰੋ, ਚਲੋ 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 ਚਲੋ। ਠੀਕ ਠੀਕ।
ਅਸੀਂ ਪਹੁੰਚ ਚੱਲੇ ਆ ਤੇ ਆਪਾਂ ਹੁਣ ਤੁਹਾਨੂੰ ਵਿਖਾਉਂਦੇ, ਥੋੜੇ ਜਿਹਾ ਰਹਿ ਗਿਆ ਵਾ।
ਤੇ ਬਾਕੀ ਇਹ ਆ ਵੀ ਕਿੱਦਾਂ ਫਿਰ ਮਿਲਣਾ ਕੋਈ ਨੂੰ ਤੇ ਬਾਬਾ ਜੀ ਨੂੰ ਮੱਥਾ ਟੇਕਣਾ ਤੁਸੀਂ?
ਹਾਂਜੀ। ਹਾਂਜੀ।
ਹੂੰ।
ਉਹ ਨਹੀਂ, ਹਾਂਜੀ।
ਹਾਂਜੀ।
ਤੇ ਉੱਥੇ ਜਾ ਕੇ ਆਪਾਂ ਉਤਰਾ ਥੋੜਾ ਥੋੜਾ ਹੀ ਸ਼ੂਟ ਕਰਾਂਗੇ, ਕਿਉਂਕਿ ਉਹਨਾਂ ਦੇ ਘਰ ਕਾਫੀ ਉਹਨਾਂ ਦੇ ਪਿੰਡ ਦੀ ਸੰਗਤ ਆਈ ਹੋਈ ਆ, ਤੇ ਹੁਣ ਕੋਈ ਕੈਮਰਾ ਸ਼ਾਈ ਵੀ ਹੁੰਦਾ, ਕੋਈ ਆਉਣਾ ਵੀ ਚਾਹੁੰਦਾ ਕੈਮਰੇ ਗਾੜੀ, ਕੋਈ ਨਹੀਂ ਵੀ। ਤੇ ਅਹ, ਜ- ਵੇਖਦੇ ਹਾਂ, ਉੱਥੇ ਜਾ ਕੇ ਮਾਹੌਲ ਚੱਲ ਵੇਖਨੇ ਆ ਜੇ ਵੀ ਕੀ ਆ।
ਜਿਹੜਾ ਆਉਣਾ ਚਾਹੂਗਾ ਉਹਨੂੰ ਲੈ ਕੇ ਆਵਾਂਗੇ। ਤੇ ਖਾਸ ਕਰ ਭੂਈ ਹੋਣਾ ਨੂੰ ਉੱਥੇ ਲੈ ਕੇ ਆਵਾਂਗੇ।
ਹਾਂ, ਭੂਈ ਤੇ ਆਉਣਗੇ ਕੈਮਰੇ ਮੂਹਰੇ, ਬਾਕੀ ਇਹ ਆ ਵੀ ਉਹਨਾਂ ਦੇ ਫੈਮਿਲੀ ਮੈਂਬਰ ਹੋਰ ਵੀ ਵਿੱਚ ਹੋਣੇ ਆ।
ਬਾ- ਬਾਕੀ ਜਿਹਦੀ ਇੱਛਾ ਹੋਊਗੀ ਉਹ ਆ ਜਾਊਗਾ।
ਹਾਂ, ਚਲੋ ਫਿਰ ਮਿਲਦੇ ਆ ਉੱਥੇ ਜਾ ਕੇ, ਆਪਾਂ ਅੱਧ ਚ ਆ ਗਏ ਆ।
Bye bye.
Bye.
ਆਪਾਂ ਪਹੁੰਚ ਗਏ ਆ। ਆ ਸਾਡੇ ਪਾਪਾ। ਹੁਣ ਆਪਾਂ ਤੁਹਾਨੂੰ ਭੂਈ ਨਾਲ ਹੀ ਮਿਲਾਉਂਦੇ ਆ।
ਹਾਂਜੀ ਪੁੱਤ, ਨਹਾਉਣੇ ਆ।
ਤੇ ਇੱਕ ਥਾਂ ਸਵਾ ਕਿੱਲਾ।
ਕੀ ਪਤਾ ਕਿੱਧਰ ਚਲ ਗਈ ਉਹ।
ਆ ਵੇਖੋ, ਇੱਥੇ ਸਾਰੇ ਬਾਬੇ ਫੁਲਕਾ ਛਕਣ ਡੇ ਆ।
ਤੇ ਉਹ ਕਹਿੰਦੇ ਵੀਡੀਓ ਨਾ ਬਣਾਓ। ਆਪਾਂ ਫਿਰ ਬ- ਮੈਂ ਤਾਂ ਹੀ ਬੰਦ ਕੀਤੀ, ਉਦਾਂ ਮੈਂ ਬਣਾਉਣੀ ਸੀ ਹਲੇ ਉਹ।